Viewers, welcome back in our program. ਜੀ ਡਾਕਟਰ ਸਾਹਿਬ, ਇਸ ਵਾਲੇ ਸੈਗਮੈਂਟ ਵਿੱਚ ਤੁਸੀਂ ਕਿਹੜਾ ਪੋਲੀਟੀਕਲ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਜਾ ਰਹੇ ਹੋ?
ਦੇਖੋ, ਜਿਹੜਾ ਇਸ਼ੂ ਮੈਂ ਹੁਣ ਵਿਚਾਰਾਂਗਾ, ਇਸ ਬਾਰੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਅੱਜ 9:30 ਤੋਂ 10 ਵਾਲੇ ਸਲੋਟ 'ਚ ਜਿਹੜਾ TV84 news ਦੇ ਥੱਲੇ ਪ੍ਰੋਗਰਾਮ ਰਿਹਾ, ਕਿਉਂਕਿ ਬੀਬੀ ਰੀਤ ਕੌਰ ਵਕੇਸ਼ਨ ਤੇ ਨੇ ਅੱਜ ਕੱਲ੍ਹ, ਸੋ ਅਮਰਵੀਰ ਸਿੰਘ ਇਸ ਸੈਕਸ਼ਨ ਨੂੰ ਜਿਹੜਾ ਹੈਂਡਲ ਕਰਦੇ ਨੇ, ਇਸ ਸੈਗਮੈਂਟ ਨੂੰ। ਔਰ ਅੱਜ ਖਾਸ ਤੌਰ ਤੇ ਕਿਉਂਕਿ ਜਿਵੇਂ ਮੈਂ ਦੱਸਿਆ ਔਰ ਮੈਂ ਉਸੇ ਬਾਰੇ ਵੇਰਵੇ ਨਾਲ ਵੀ ਕੁਝ ਕਰਾਂਗਾ ਗੱਲ, ਪਰ ਮੈਂ ਅਜੇ ਬਹੁਤ ਸਾਰਾ ਵੇਰਵਾ ਜਿਹੜੇ ਡਾਕਟਰ ਇਕਦਾਰ ਕਰਾਮਤ ਚੀਮਾ, ਜਿਹੜੇ ਕਿ ਇੰਗਲੈਂਡ ਤੋਂ ਸਪੈਸ਼ਲੀ ਵਾਸ਼ਿੰਗਟਨ DC ਅੱਜ ਵਿਜ਼ਿਟ ਕਰ ਰਹੇ ਨੇ, ਕਿਉਂਕਿ Tom Lantos Commission on Human Rights ਦੇ ਉੱਤੇ ਅੱਜ 1 ਘੰਟੇ ਤੋਂ ਜ਼ਿਆਦਾ ਜਿਹੜੀ ਹੈ ਉਹ ਹੀਅਰਿੰਗ ਹੋਈ ਹੈ। ਦੁਪਹਿਰੇ 3 ਤੋਂ 4, 4:30, ਮੇਰੀ ਉਸ ਤੋਂ ਬਾਅਦ ਕਿਸੇ ਨਾਲ ਗੱਲ ਨਹੀਂ ਹੋ ਸਕੀ, ਪਰ ਸ਼ਾਰਪ 3 ਵਜੇ ਸ਼ੁਰੂ ਹੋਣੀ ਸੀ, ਜਿਹਦੇ 'ਚ ਕਿ ਜਿਹੜੀ United States Commission on International Religious Freedom the report ਹੈ, ਉਸ ਨੂੰ ਬੇਸ ਬਣਾ ਕੇ ਔਰ ਉਸ ਦਾ ਟੌਪਿਕ ਵੀ ਜਿਹੜਾ ਬੜਾ ਕਲੀਅਰ ਉਹਨਾਂ ਨੇ ਰੱਖਿਆ ਹੋਇਆ ਹੈ ਕਿ ਭਾਈ "Challenges and Opportunities: the Advancement of Human Rights in India", ਕਿ ਭਾਰਤ ਦੇ ਵਿੱਚ ਕੀ ਹੈ, ਚੈਲੰਜ ਕੀ ਨੇ। ਔਰ ਇਹਦੇ 'ਚ ਉਹਨਾਂ ਨੇ ਜਿਹੜਾ ਦਲਿਤ ਸਕਾਲਰ, ਕਿਉਂਕਿ ਦਲਿਤ ਇਸ਼ੂ ਦੇ ਉੱਤੇ ਵੀ ਗੱਲਬਾਤ ਹੋਣੀ ਹੈ, ਉਹਦੇ ਨਾਲ ਹੀ ਸਿੱਖ ਇਸ਼ੂ ਵੀ ਨੇ ਔਰ ਈਸਾਈਆਂ ਦੇ ਨੇ ਔਰ ਦੂਸਰਾ। ਸੋ ਡਾਕਟਰ ਚੀਮਾ ਬੇਸ਼ੱਕ ਖੁਦ ਟੈਸਟੀਫਾਈ ਨਹੀਂ ਕਰ ਰਹੇ, ਲੇਕਿਨ ਉਹਨਾਂ ਦਾ ਐਫਰਟ ਹੈ ਔਰ ਬਹੁਤ ਸਾਰੀ ਬਰੀਫਿੰਗ ਦੇ ਲਈ ਉਹਨਾਂ ਨੇ ਵੀ ਰੋਲ ਅਦਾ ਕੀਤਾ ਹੈ। ਸਿੱਖ ਕਾਕਸ, ਜਿਹੜੀ ਕਿ 50 ਦੇ ਕਰੀਬ ਕਾਂਗਰਸਮੈਨ ਜਿਸ ਸਿੱਖ ਕਾਕਸ ਦੇ ਮੈਂਬਰ ਨੇ, ਉਹਨਾਂ ਦਾ ਵੀ ਜਿਹੜਾ ਉਹ ਲੁਕਵਾਂ ਰੋਲ ਹੈ। ਲੁਕਵਾਂ ਮੈਂ ਇਸ ਲਈ ਕਿਹਾ ਕਿ ਵੀ ਬਹੁਤ ਵਾਰ ਤੁਸੀਂ ਕੁਝ ਚੀਜ਼ਾਂ ਸਿੱਧੇ ਤੌਰ ਤੇ ਕਰਦੇ ਹੋ, ਕੁਝ ਹੁੰਦਾ ਹੈ ਕਿ ਵੀ ਤੁਸੀਂ ਫੈਸਿਲਿਟੇਟ ਕਰਦੇ ਹੋ ਕਿ ਵੀ ਇਹ ਘੱਟ ਗਿਣਤੀਆਂ ਦਾ ਕੰਸਰਨ ਸਾਹਮਣੇ ਆਉਣਾ ਚਾਹੀਦਾ। ਸੋ ਦਰਸ਼ਕ ਟਿਊਨ ਇਨ ਰਹਿਣ 9:30 ਤੋਂ 10 ਵਜੇ ਵਾਲੇ 'ਚ, ਉਸ ਬਾਰੇ ਡਾਕਟਰ ਚੀਮਾ ਵੇਰਵੇ ਨਾਲ ਦੱਸਣਗੇ ਕਿ ਅੱਜ ਕੀ ਹੋਇਆ Tom Lantos Commission on Human Rights ਦੇ ਉੱਤੇ। ਲੇਕਿਨ ਬਹੁਤ ਵਾਰ ਕਈ ਵਾਰੀ ਸਾਡੇ ਵੀ ਜਿਹੜੇ ਕ੍ਰਿਟਿਕ ਵੀਰ, ਜਿਨ੍ਹਾਂ ਨੂੰ ਕਿਸੇ ਦੀ ਸ਼ਕਲ ਪਸੰਦ ਨਹੀਂ ਹੈ, ਕਿਸੇ ਦੀਆਂ ਦੋ ਖਬਰਾਂ ਛਪ ਜਾਣ ਉਹ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਜੀ ਕਿ ਕੀ ਹੈ ਇਸ ਕਿਸਮ ਦਾ, ਐਵੇਂ ਫੋਟੋਆਂ ਆਪਣੇ ਬਿਆਨ ਲਵਾਉਣ ਨੂੰ, ਆਪਣਾ ਨਾਂ ਦੇਖਣ ਨੂੰ ਕਰ ਲੈਂਦੇ ਨੇ, ਇਹਦਾ ਕੀ ਅਸਰ ਹੁੰਦਾ ਹੈ, ਕੀ ਅਸਰ ਪੈਂਦਾ। ਪਰ ਮੈਂ ਹਮੇਸ਼ਾ ਡਾਕਟਰ ਅੰਬੇਦਕਰ ਦਾ ਇੱਕ ਕੋਟ ਰਿਹਾ ਹੈ ਕਿ ਵੀ ਜਦੋਂ ਬਹੁ ਗਿਣਤੀ ਨੂੰ ਤਕਲੀਫ ਹੋ ਰਹੀ ਹੋਏ ਤਾਂ ਸਮਝੋ ਘੱਟ ਗਿਣਤੀਆਂ ਦਾ ਭਲਾ ਹੋ ਰਿਹਾ, ਤੇ ਜੇ ਘੱਟ ਗਿਣਤੀਆਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਜ਼ਬਰ ਕਰਨਾ ਤੇ ਫਿਰ ਬਹੁ ਗਿਣਤੀ ਉਸ ਤਕਲੀਫ ਚੋਂ ਦੇਖਦੀ ਹੈ ਕਿ ਵੀ ਹੁਣ ਇਹਨਾਂ ਨੂੰ ਅੱਗੋਂ ਤਕਲੀਫ ਕਿਵੇਂ ਦੇਣੀ ਹੈ। ਸੋ ਇਸ ਮੁੱਦੇ ਦੇ ਉੱਤੇ ਮੈਂ ਕੁਦਰਤੀ, ਹਾਲਾਂਕਿ Tom Lantos Commission on Human Rights ਦੀ ਜਿਹੜੀ ਹੈ ਬਰੀਫਿੰਗ ਜਾਂ ਹੀਅਰਿੰਗ, ਉਸ ਬਾਰੇ ਕੋਈ ਬਹੁਤਾ ਇੰਡੀਅਨ ਮੀਡੀਆ ਨੇ ਕਿਤੇ ਜ਼ਿਕਰ ਨਹੀਂ ਸੀ ਕੀਤਾ, ਪਰ ਇੱਕ ਫੁੱਲ ਬ੍ਰਾਈਟ ਕਾਂਗਰੈਸ਼ਨਲ ਫੈਲੋਸ਼ਿਪ ਦੇ ਉੱਤੇ ਇੱਕ ਸਾਲ ਉਹਨੇ ਗੁਜ਼ਾਰਿਆ ਹੋਇਆ ਹੈ, ਉਸ ਦਾ ਨਾਂ ਕੇਵੀ ਪ੍ਰਸਾਦ ਹੈ।
ਉਹਨੇ ਜਿਹੜਾ ਅੱਜ ਇੱਕ ਆਰਟੀਕਲ ਓਪੀਨੀਅਨ ਪੇਜ ਦੇ ਉੱਤੇ ਇੰਗਲਿਸ਼ ਟ੍ਰਿਬਿਊਨ 'ਚ ਹੈ, ਜਿਹਦਾ ਨਾਮ ਹੈ ਕਲਟੀਵੇਟ ਦਾ ਯੂਐਸ ਕਾਂਗਰਸ।
ਜੀ।
ਉਹਨੇ ਇੰਡੀਅਨ ਗਵਰਨਮੈਂਟ ਨੂੰ ਸਲਾਹ ਦਿੱਤੀ ਹੈ, ਮਤਲਬ ਕਹਿਣਾ ਉਹ ਇਹ ਚਾਹੁੰਦਾ ਹੈ ਕਿ ਵੀ ਤੁਹਾਡੀ ਕਾਂਗਰਸ, ਜਿਹਦਾ ਮਤਲਬ ਸੈਨੇਟ ਕਾਂਗਰਸ ਦੋਨੋਂ ਹੈ, ਉਹਦੇ 'ਚ ਤੁਹਾਡੀ ਨਹੀਂ ਚੱਲਦੀ, ਇਹਨਾਂ ਦੇ ਉੱਤੇ ਕੁਝ ਕਰੋ। ਤੇ ਉਹਦੇ 'ਚ ਉਹਨੇ ਜਿੱਥੇ ਸੈਨੇਟਰਸ, ਜਿਹੜੀ ਅਸੀਂ ਫੋਰਨ ਰਿਲੇਸ਼ਨਸ ਕਮੇਟੀ ਦੀ ਮੀਟਿੰਗ ਦੇ ਵਿੱਚ ਕਿਵੇਂ ਸੈਨੇਟਰਸ ਨੇ ਭੰਨਿਆ, ਕਿਵੇਂ ਇੱਕ ਸੈਨੇਟਰ ਨੇ India ਜਾ ਕੇ ਵੀ ਕਿਹਾ, ਉਹਦਾ ਅਸੀਂ ਜ਼ਿਕਰ ਕੀਤਾ ਹੋਇਆ। ਸੋ ਪਹਿਲੇ ਤਿੰਨ ਚਾਰ ਪੈਰਾਗ੍ਰਾਫ ਤੇ ਉਹਦੇ ਉੱਤੇ ਹੀ ਨੇ ਕਿ ਵੀ ਸੈਨੇਟ 'ਚ ਕੀ ਹੋਇਆ, ਔਰ ਉਹਨੇ ਕਿਹਾ ਜੀ ਇਹ ਤੁਹਾਡੀ ਲੌਬੀ ਕਿੱਥੇ ਹੈ, ਵੀ ਤੁਸੀਂ ਇੰਡੀਅਨ ਅਮਰੀਕਨਸ ਤੋਂ ਸਮਝਦੇ ਹੋ ਇੱਥੇ ਤਾਂ ਲੌਬਿਸਟ ਕੰਮ।
ਜੀ।
ਕਹਿਣਾ ਉਹ ਇਹ ਚਾਹੁੰਦੇ ਨੇ ਕਿ ਸਿੱਖਾਂ ਦੀ ਜਾਂ ਮੁਸਲਮਾਨਾਂ, ਮੁਸਲਮਾਨ ਤਾਂ ਵਿਜ਼ੀਬਲ ਹੀ ਨਹੀਂ ਹੈਗੇ ਇਸ ਲੌਬੀ 'ਚ, ਕਹਿਣਾ ਉਹ ਸਿੱਖਾਂ ਦੀ ਚਾਹੁੰਦੇ ਨੇ ਵੀ ਉਹ ਤਾਂ ਕਾਂਗਰਸ ਵੜ ਗਏ ਤੇ ਤੁਹਾਡੇ ਕਿੱਥੇ ਨੇ। ਔਰ ਮੈਂ ਸੈਨੇਟ ਵਾਲਾ ਪਾਰਟ ਨਹੀਂ ਪੜਾਂਗਾ ਕਿਉਂਕਿ ਆਲਰੇਡੀ ਅਸੀਂ ਡਿਸਕਸ ਕੀਤਾ, ਪਰ ਅੱਜ ਦੇ ਟੌਮ ਲੈਂਟੋਸ ਕਮਿਸ਼ਨ ਦੇ ਉੱਤੇ ਵੀ ਜਿਹੜਾ, ਕਿਉਂਕਿ ਇਨਸਾਈਡਰ ਹੈ, ਇਹਨੂੰ ਪਤਾ ਹੈ ਵੀ ਇਹਦੀ ਇੰਪੋਰਟੈਂਸ ਕੀ ਹੈ, ਉਹਦੇ ਚ ਉਹਨੇ ਕਿਹਾ ਐਡਿੰਗ ਟੂ ਦਾ ਰਬ।
ਜੀ।
ਪਹਿਲਾਂ ਉਹਨੇ ਸੈਨੇਟ ਦੀ ਗੱਲ ਕੀਤੀ ਵੀ ਆਲਰੇਡੀ 24 ਮਈ ਨੂੰ ਉਹਨਾਂ ਨੇ ਭਾਰਤ ਨੂੰ ਜਿਹੜਾ ਚੰਗਾ ਵਿਪ ਕੀਤਾ, ਕੁੱਟਿਆ। Adding to the rub is the decision of the Tom Lantos Congressional Commission on Human Rights that scheduled a hearing on the eve of Prime Minister Modi's visit to the Hill. The topic is Challenges and Opportunities, the Advancement of Human Rights in India, and it will be based on a report of the US Commission on International Religious Freedom. ਇਹ ਮੈਂ ਆਲਰੇਡੀ ਜ਼ਿਕਰ ਕੀਤਾ ਹੈ। ਔਰ ਮੈਂ ਇਹ ਵੀ ਦੱਸ ਦਿਆਂ ਕਿ ਇਹ ਆਲਮੋਸਟ ਹੀਅਰਿੰਗ ਉਸ ਵੇਲੇ ਚੱਲ ਰਹੀ ਸੀ, ਇੱਕ ਪਾਸੇ ਵਾਈਟ ਹਾਊਸ ਦੇ ਬਾਹਰ ਪੀਸਫੁਲ ਜਾਪ ਦਾ ਪ੍ਰੋਗਰਾਮ ਸੀ, ਸਿੱਖਸ ਫਾਰ ਜਸਟਿਸ ਨੇ ਦਿੱਤਾ ਹੈ, ਔਰ ਐਨ ਉਸ ਵੇਲੇ ਯੂਐਸ ਕਾਂਗਰਸ ਇਹਨੇ ਵੀ ਐਕਨੋਲਜ ਕੀਤਾ ਹੈ ਔਨ the Eve of ਕਿ ਮੋਦੀ ਦੇ ਜਿਹੜਾ ਸ਼ਾਮ ਜਿਸ ਆਇਆ ਐਨ ਮੌਕੇ ਦੇ ਉੱਤੇ।
ਜੀ।
ਔਰ ਕੱਲ ਬੜਾ ਜ਼ੋਰਦਾਰ ਪ੍ਰੋਟੈਸਟ ਜਿਹੜਾ ਕੈਪੀਟਲ ਹਿੱਲ ਦੇ ਬਾਹਰ ਹੋਏਗਾ ਔਰ ਉਹਦੇ ਚ ਅਸੀਂ ਵੀ ਪਾਰਟਿਸਿਪੇਸ਼ਨ ਕਰਾਂਗੇ ਅੱਡ ਅੱਡ ਗੁਰਦੁਆਰਿਆਂ ਤੋਂ। ਗੁਰਦੁਆਰਾ ਸਾਹਿਬ ਫਲਸ਼ਿੰਗ ਮੈਨੂੰ ਪਤਾ ਲੱਗਾ, ਰਿਚਮੰਡ ਹਿੱਲ ਤੋਂ ਵੀ ਬੱਸ ਹੈ ਔਰ ਹੋਰ ਵੀ ਬਹੁਤ ਸਾਰੇ ਗੁਰਦੁਆਰਿਆਂ ਚੋਂ, ਕਿਉਂਕਿ ਮੈਂ ਵੀ ਆਊਟ ਆਫ ਟਾਊਨ ਸੀ ਪਿਛਲੇ ਵੀਕਐਂਡ ਤੇ, ਸੋ ਮੇਰੇ ਕੋਲ ਡੀਟੇਲਸ ਨਹੀਂ ਨੇ, ਪਰ ਅਸੀਂ ਇਹ ਅਪੀਲ ਜ਼ਰੂਰ ਕਰਾਂਗੇ ਵਾਸ਼ਿੰਗਟਨ ਡੀਸੀ, ਮੈਰੀਲੈਂਡ ਔਰ ਦੂਸਰੀਆਂ ਸੰਗਤਾਂ ਨੂੰ ਵੀ, ਔਰ ਖਾਸ ਤੌਰ ਤੇ ਨਿਊਯਾਰਕ, ਨਿਊ ਜਰਸੀ ਵਾਲਿਆਂ ਜਿਨ੍ਹਾਂ ਨੇ ਜਾਣਾ ਔਰ ਜਾ ਸਕਦੇ ਨੇ, ਅਫੋਰਡ ਕਰ ਸਕਦੇ ਨੇ।
ਜੀ।
ਮੈਂ ਸਮਝਦਾ ਵੀ ਹਰ ਕੋਈ ਅਫੋਰਡ ਕਰ ਸਕਦਾ ਹੈ ਜੇ ਚਾਹਨਾ ਹੋਏ। Where there is a will, there is a way.
There is a way.
ਜਿੱਥੇ ਚਾਹ ਉੱਥੇ ਰਾਹ।
ਜੀ।
ਸੋ ਕਈਆਂ ਨੇ ਰਾਹ ਲੱਭਿਆ, ਸੋ ਕਈਆਂ ਨੂੰ ਜਿਨ੍ਹਾਂ ਨੂੰ ਨਹੀਂ ਲੱਭਦਾ ਉਹ ਰਾਤ ਰਾਤ ਰਾਹ ਲੱਭ ਲੈਣ ਤੇ ਰਾਹ ਪੈਣ, ਨਹੀਂ ਤਾਂ ਦੁਸ਼ਮਣ ਨੇ ਵੱਟੋ ਵੱਟ ਪਾ ਦੇਣਾ, ਇਸ ਗੱਲ ਦਾ ਧਿਆਨ ਰੱਖੋ।
ਜੀ।
The report makes a mention of how Dalits are victims of trafficking for commercial sexual exploitation or forced labor. ਉਹਨੇ ਕਿਹਾ ਜੀ ਜਿਹੜੀ ਹੀਅਰਿੰਗ ਹੈ ਇਹ ਯੂਐਸ ਸਰਫ ਦੀ ਰਿਪੋਰਟ ਦੇ ਉੱਤੇ ਬੇਸਡ ਹੋਏਗੀ ਔਰ ਉਹਦੇ ਚ ਦਲਿਤਾਂ ਨੂੰ ਕਿਵੇਂ ਜਿਹੜਾ ਹੈ ਉਹ ਇਸਤੇਮਾਲ ਕੀਤਾ ਜਾਂਦਾ ਹੈ, ਸੈਕਸ਼ੂਅਲ ਐਕਸਪਲੋਇਟੇਸ਼ਨ ਉਹਨਾਂ ਦੀ ਹੁੰਦੀ ਹੈ ਜਾਂ ਜ਼ਬਰਦਸਤੀ ਜਿਹੜੇ ਬੰਧੂਆ ਲੇਬਰ ਨੇ। It also talks of religious minorities facing challenges, ਕਿ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ ਉਹਨਾਂ ਨੂੰ ਕੀ ਚੈਲੰਜ ਨੇ, ਇਹਦਾ ਵੀ ਜ਼ਿਕਰ ਹੈ। ਔਰ ਫਿਰ ਇਹਦੇ ਵਿੱਚ ਕੋਟ ਕੀਤਾ, "In 2015, religious tolerance deteriorated and religious freedom violations increased in India. Minority communities, especially Christians, Muslims and Sikhs, experienced numerous incidents of intimidation, harassment and violence, largely at the hands of Hindu nationalist groups, the Lantos Commission hearing, the notice says, quoting the latest report." ਕਿਉਂਕਿ ਜਿਹੜਾ ਟੌਮ ਲੈਂਟੋਸ ਹਿਊਮਨ ਰਾਈਟਸ ਕਮਿਸ਼ਨ ਨੇ ਆਪਣੇ ਵੈਬਸਾਈਟ ਤੇ ਜਿਹੜਾ ਨੋਟਿਸ ਪਾਇਆ ਹੈ, ਉਹਦੇ ਚ ਉਹਨਾਂ ਨੇ 2015 ਦੀ ਯੂਐਸ ਸਰਫ ਦੀ ਇਸ ਰਿਪੋਰਟ ਨੂੰ ਕੋਟ ਕੀਤਾ ਹੈ ਕਿ ਕਿਵੇਂ ਧਾਰਮਿਕ ਘੱਟ ਗਿਣਤੀਆਂ, ਖਾਸ ਤੌਰ ਤੇ ਈਸਾਈ, ਮੁਸਲਮਾਨ ਔਰ ਸਿੱਖ, ਉਹਨਾਂ ਦੇ ਨਾਲ ਹਿੰਦੂ ਬਹੁ ਗਿਣਤੀ ਵੱਲੋਂ ਔਰ ਉਹਨਾਂ ਦੇ ਜਿਹੜੇ ਹਿੰਦੂਤਵੀ ਐਲੀਮੈਂਟ ਨੇ ਉਹਨਾਂ ਵੱਲੋਂ ਕਿਹੋ ਜਿਹੀ ਇੰਟੀਮੀਡੇਸ਼ਨ ਹੁੰਦੀ ਹੈ, ਧੌਂਸ ਜਮਾਈ ਜਾਂਦੀ ਹੈ, ਹਰਾਸਮੈਂਟ ਹੋ ਰਹੀ ਹੈ, ਉਹਨਾਂ ਦੇ ਖਿਲਾਫ ਹਿੰਸਾ ਹੋ ਰਹੀ ਹੈ।
ਜੀ। ਜੀ।
The hearing, it said, will examine these and other issues while seeking to provide concrete recommendations for how the U.S. policymakers can most effectively encourage the protection of human rights, given the strategic importance and continued growth of the US-India bilateral relationship. ਉਹਨਾਂ ਨੇ ਕਿਹਾ ਕਿ ਇਹ ਸਾਰੇ ਨੂੰ ਇਹ ਕਮਿਸ਼ਨ here ਕਰੇਗਾ ਔਰ ਰਿਕਮੈਂਡ ਕਰੇਗਾ ਕਿ ਭਾਈ ਹਿਊਮਨ ਰਾਈਟਸ ਨੂੰ ਮੱਦੇਨਜ਼ਰ ਰੱਖਦੇ ਆ ਕਿਵੇਂ ਭਾਰਤ ਔਰ ਅਮਰੀਕਾ ਦੇ ਜਿਹੜੇ ਦੋਵੱਲੀ ਸਬੰਧ ਨੇ, ਉਹਨਾਂ ਦੇ ਵਿੱਚ ਹਿਊਮਨ ਰਾਈਟਸ ਇਸ਼ੂ ਦੀ ਕੀ ਅਹਿਮੀਅਤ ਹੋਏ।
ਜੀ।
ਫਿਰ ਅੱਗੋਂ ਇਹਨੇ ਖੁਦ ਹੀ ਕਨਕਲੂਡ ਕੀਤਾ ਹੈ ਕਿ "Many in India would find such notices rather disagreeable", ਕਿ ਜੋ ਟੌਮ ਲੈਂਟੋਸ ਕਮਿਸ਼ਨ ਦਾ ਨੋਟਿਸ ਉਹਨਾਂ ਦੇ ਵੈਬਸਾਈਟ, ਉਹਨਾਂ ਕਿਹਾ ਜੀ ਮੈਜੋਰਿਟੀ ਇੰਡੀਅਨਸ ਜਿਹੜੇ ਨੇ ਉਹਨਾਂ ਨੂੰ ਲੱਗੇਗਾ ਕਿ ਜੀ ਇਹ ਸਾਡੇ ਖਿਲਾਫ ਕਿਉਂ ਨਹੀਂ। ਫਿਰ ਉਹ ਆਪ ਹੀ ਕਹਿੰਦਾ, "Why does it happen?" ਕਿ ਉਹਨਾਂ ਨੂੰ ਲੱਗੇਗਾ ਕਿ ਇਹ ਸਾਡੇ ਨਾਲ ਕਿਉਂ ਹੋ ਰਿਹਾ। Is it meant to embarrass a preferred guest or intended to convey a strong message from members of the Congress, 100 senators and 435 representatives, to a country whose caucus enjoys the largest number of Congress members amongst any country specific group? ਹੁਣ ਇਹਨਾਂ ਨੂੰ ਬਾਦਰ ਇਹ ਕਰ ਰਿਹਾ ਹੈ ਵੀ ਕਾਂਗਰਸ ਦੇ ਵਿੱਚ ਆਲਰੇਡੀ India ਕਾਕਸ ਹੈ, ਜਿਹਦੇ 'ਚ ਸਭ ਤੋਂ ਜ਼ਿਆਦਾ ਕਾਂਗਰਸਮੈਨ ਮੈਂਬਰ ਨੇ India ਕਾਕਸ ਦੇ।
ਜੀ।
ਉਹਨਾਂ ਨੇ ਕਿਹਾ ਵੀ ਜਿੱਥੇ India ਕਾਕਸ ਹੈ, ਇਹਦੇ ਬਾਵਜੂਦ 100 ਸੈਨੇਟਰ ਔਰ 435 ਕਾਂਗਰਸਮੈਨ ਜਿਹੜੇ ਨੇ ਉਹ ਇਦਾਂ ਦਾ ਮੈਸੇਜ ਕਿਉਂ India ਨੂੰ ਦੇ ਰਹੇ ਨੇ? ਫਿਰ ਉਹਨੇ ਆਪ ਹੀ ਕਿਹਾ ਕਿ ਜੀ ਜਿਹੜਾ ਇਹਦਾ ਜਵਾਬ ਹੈ ਉਹ ਇਹ ਹੈ ਕਿ ਜਿਹੜੇ ਡਿਪਲੋਮੈਟ ਨੇ ਵਾਸ਼ਿੰਗਟਨ 'ਚੋਂ ਆਪਣਾ ਕੰਮ ਪ੍ਰੋਪਰਲੀ ਉਹਨਾਂ ਨੇ ਇੰਡੀਅਨ ਅਮਰੀਕਨਸ ਤੇ ਛੱਡਿਆ, ਪ੍ਰੋਫੈਸ਼ਨਲ ਲੌਬਿਸਟ ਹਾਇਰ ਨਹੀਂ ਕੀਤੇ ਹੋਏ, ਔਰ ਕਾਂਗਰਸਮੈਨ ਅਮਰੀਕਾ ਦਾ ਸਿਸਟਮ ਇਸ ਕਿਸਮ ਦਾ ਹੈ ਵੀ ਉਹ ਜਿਹੜੇ ਉਹਨਾਂ ਦੇ ਕੰਸਟੀਚੁਐਂਟ ਕਹਿੰਦੇ ਨੇ, ਜਿੱਥੋਂ ਵੋਟਾਂ ਲੈ ਕੇ ਆਉਂਦੇ ਨੇ, ਉਹਨਾਂ ਦੇ ਉੱਤੇ ਉਹ ਅਸਰਅੰਦਾਜ਼ ਹੁੰਦੇ ਨੇ।
ਜੀ।
ਤੇ ਲੇਕਿਨ ਹੁਣ ਇਨ ਦਾ ਐਂਡ ਮੈਂ ਇਹ ਸਮਝਦਾ ਵੀ ਇਹ ਸਿੱਖ ਕਾਕਸ ਦੀ ਅਲਟੀਮੇਟ ਕੰਟਰੀਬਿਊਸ਼ਨ ਹੈ ਕਿ ਕਿਵੇਂ ਉਹਨਾਂ ਨੇ ਪੋਲੀਟੀਕਲ ਸਿਨੈਰੀਓ ਉੱਥੇ ਬਦਲੇ। ਹੁਣ ਇਹ ਕਹਿ ਰਿਹਾ, "In the end, yes, India enjoys bipartisan support on the Hill, but it is time that Indian engagement with the Congress and Indian Parliament was restructured and Ministry of External Affairs relied more on its traditional methods and professional officials than on Indian Americans, the White House and US administration to do heavy lifting with lawmakers." ਉਹਨੇ ਕਿਹਾ ਜੀ, "The Capitol Hill is institutionally zealous of its voice and its says in the conduct of US foreign policy. It is about time that we learn to operate the congressional ropes." ਉਹ ਇਹ ਉਹਨੇ ਕੰਕਲੂਡ ਕੀਤਾ ਹੈ। ਮਤਲਬ ਇਹ ਹੈ ਕਿ ਦੂਜੇ ਲਿਜਾ ਰਹੇ ਨੇ ਮੇਲਾ ਲੁੱਟ ਕੇ, ਤੁਸੀਂ ਇਹ ਇੰਡੀਅਨ ਅਮਰੀਕਨਸ ਤੇ ਨਾ ਰਿਲਾਈ ਕਰੋ, ਪ੍ਰੋਫੈਸ਼ਨਲ ਲੌਬਿਸਟ ਹਾਇਰ ਕਰੋ ਔਰ ਕਾਂਗਰਸ ਦੇ ਵਿੱਚ ਕਿਵੇਂ ਰੱਸੀ ਟੱਪਣੀ ਹੈ ਜਾ ਕੇ, ਇਹ ਸਿੱਖੋ, ਨਹੀਂ ਤਾਂ ਜਿਹੜਾ ਸਾਡਾ ਕੰਮ ਹੈ ਉਹ ਦੂਜਿਆਂ ਨੇ, ਸਾਡਾ ਜਿਹੜਾ ਵਾਜਾ ਵੱਜਦਾ ਹੈ ਉਹ ਵੱਜਦਾ ਰਹੇਗਾ।
ਜੀ।
ਸੋ ਮੈਂ ਸਮਝਦਾ ਹਾਂ ਵੀ ਦੁਸ਼ਮਣ ਵੱਲੋਂ ਇਸ ਕਿਸਮ ਦੀ ਲਿਖਤ ਜਿਹੜੀ ਹੈ, ਇਸ ਤੋਂ ਵੱਡੀ ਕੀ ਟ੍ਰਿਬਿਊਟ ਹੋ ਸਕਦੀ ਹੈ ਕਿ ਅਸੀਂ ਇੱਕ ਛੋਟੀ ਜਿਹੀ ਕਮਿਊਨਿਟੀ, ਛੋਟੀ ਜਿਹੀ ਸਾਡੀ ਆਬਾਦੀ, ਉਹਦੇ ਚੋਂ ਵੀ ਬੜੇ ਥੋੜੇ ਜਿਹੇ ਸਿਆਸੀ ਤੌਰ ਤੇ ਜਾਗਰੂਕ, ਉਹਨਾਂ ਚੋਂ ਵੀ ਕਿੰਨੇ ਲੱਤਾਂ ਖਿੱਚਣ ਵਾਲੇ, ਕਿੰਨੇ ਜਿਹੜੇ ਨੇ ਉਹ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ, ਕਿੰਨੇ ਜਿਹੜੇ ਨੇ ਜੇਬ 'ਚ ਹੱਥ ਪਾ ਕੇ ਖਾਲੀ ਕੱਢ ਲੈਂਦੇ ਨੇ ਹੱਥ, ਬੰਦਾ ਕਹਿੰਦਾ ਵੀ ਕੋਈ ਲੱਗਿਆ ਦੇਣ।
ਜੀ।
ਸੋ ਕਿੰਨੇ ਇਸ ਕਿਸਮ ਦੇ, ਤੇ ਇਹਦੇ ਬਾਵਜੂਦ ਇੰਨਾ ਵੱਡਾ ਮੁਲਕ, 1 ਬਿਲੀਅਨ 300 ਮਿਲੀਅਨ, ਕੱਲੀ ਕੱਲੀ ਐਮਬੈਸੀ 'ਚ 100-100 ਦਾ ਸਟਾਫ ਇਹਨਾਂ ਦਾ ਵਾਸ਼ਿੰਗਟਨ 'ਚ ਬੈਠਾ ਹੈ, ਤੇ ਉਹਨਾਂ ਨੂੰ ਲੱਗਦਾ ਹੈ ਕਿ ਵੀ ਇਹ ਉਹਨਾਂ ਦੀ, ਔਰ ਸਭ ਤੋਂ ਜ਼ਿਆਦਾ ਮੈਂਬਰਾਂ ਵਾਲੀ ਉਹਨਾਂ ਦੀ ਆਪਣੀ ਇੰਡੀਅਨ ਕਾਂਗਰੈਸ਼ਨਲ ਕਾਕਸ ਹੈ।
ਜੀ।
ਲੇਕਿਨ ਇਹ ਜਿਹੜੀ ਗੱਲ ਹੈ, ਮੈਂ ਸਮਝਦਾ ਵੀ ਇਹ ਦੁਸ਼ਮਣ ਦੀ ਟ੍ਰਿਬਿਊਟ ਹੈ ਕਿ ਭਾਈ ਕੁਛ ਹੋ ਰਿਹਾ, ਔਰ ਸਿੱਖਾਂ ਨੂੰ ਇਸ ਗੱਲ ਦਾ ਫਖਰ ਹੋਣਾ ਚਾਹੀਦਾ ਕਿ ਵੀ ਅਸੀਂ ਇਹਨਾਂ ਨੂੰ ਸਲੀਪਲੈਸ ਨਾਈਟਸ ਦਿੱਤੀਆਂ ਨੇ, ਇਹਨਾਂ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ।
ਜੀ ਡਾਕਟਰ ਸਾਹਿਬ, ਬਿਲਕੁਲ ਡਾਕਟਰ ਸਾਹਿਬ, ਇਸ ਨਾਲ ਨੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।